ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ aurangzeb ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਤਾਂ aurangzeb ਕਹਿੰਦਾ ਕਿ ਹੈਰਾਨ ਹਾਂ ਮੈਂ, ਤੁਸੀਂ ਤਿਲਕ ਤੇ ਜੰਜੂ ਵੀ ਧਾਰਦੇ ਨਹੀਂ, ਜਾਨ ਦੇ ਰਹੇ ਹੋ ਤਿਲਕ ਤੇ ਜੰਜੂ ਬਦਲੇ, ਇੰਨੀ ਗੱਲ ਵੀ ਆਪ ਵਿਚਾਰਦੇ ਨਹੀਂ। ਤੁਸਾਂ ਕੀ ਲੈਣਾ ਉਹਨਾਂ ਕਾਫਰਾਂ ਤੋਂ, ਕਰੋ ਬੰਦਗੀ, ਛੱਡੋ ਸੰਸਾਰ ਦੀ ਗੱਲ, ਝਗੜੇ ਦੀਨ ਤੇ ਮਜ਼ਹਬ ਦੇ ਹੋਣ ਬੇਸ਼ੱਕ, ਆਪ ਕਰੋ ਆਪਣੇ ਰੱਬੀ ਪਿਆਰ ਦੀ ਗੱਲ। ਜੇਕਰ ਤੁਸੀਂ ਸ਼ਹੀਦ ਵੀ ਹੋ ਗਏ ਤਾਂ ਬਦਲ ਜਾਣੀ ਕੋਈ ਇੱਥੇ ਖੁਦਾਈ ਤਾਂ ਨਹੀਂ, ਕਿਸੇ ਵਾਸਤੇ ਆਪਣੀ ਜਾਨ ਦੇਣੀ, ਇਹਦੇ ਵਿੱਚ ਹਜ਼ੂਰ ਕੋਈ ਦਾਨਾਈ ਤਾਂ ਨਹੀਂ। ਨੌਵੇਂ ਪਾਤਸ਼ਾਹ ਅੱਗੋਂ ਜਵਾਬ ਦਿੱਤਾ, ਤੂੰ ਨਹੀਂ ਜਾਣਦਾ ਇਸ਼ਕ ਦੀ ਗੱਲ ਸ਼ਾਹਾ, ਜਿੰਨੀ ਦੇਰ ਕੁਰਬਾਨੀਆਂ ਹੁੰਦੀਆਂ ਨਹੀਂ, ਮਸਲਾ ਧਰਮ ਦਾ ਹੁੰਦਾ ਨਹੀਂ ਹੱਲ ਸ਼ਾਹਾ। ਸਾਡਾ ਵੈਰ ਇਸਲਾਮ ਦੇ ਨਾਲ ਕੋਈ ਨਹੀਂ, ਹਿੰਦੂ ਧਰਮ ਕੋਈ ਸਾਡਾ ਨਿਸ਼ਾਨਾ ਤਾਂ ਨਹੀਂ, ਸਾਡੀ ਦੁਸ਼ਮਣੀ ਤਸਬੀਹਾਂ ਨਾਲ ਕੋਈ ਨਹੀਂ, ਜੰਜੂ ਨਾਲ ਕੋਈ ਸਾਡਾ ਯਾਰਾਨਾ ਤਾਂ ਨਹੀਂ। ਅਸਾਂ ਧੱਕੇ ਵਿਰੁੱਧ ਜਹਾਦ ਕੀਤਾ ਹੈ, ਜ਼ੁਲਮ ਨਾਲ ਹੈ ਸਿਰਫ ਲੜਾਈ ਸਾਡੀ, ਅਸਾਂ ਪੱਖ ਮਜ਼ਲੂਮਾਂ ਦਾ ਪੂਰਨਾ ਏ, ਇਹ ਮਜ਼ਲੂਮ ਹਨ ਚਾਹੁੰਦੇ ਅਗਵਾਈ ਸਾਡੀ। ਮੁਸਲਮਾਨ ਵੀ ਨਾਨਕ ਦੇ ਦਰ ਉੱਤੇ ਜੇਕਰ ਆਉਂਦੇ ਤਾਂ ਅਸੀਂ ਅਸੀਸ ਦਿੰਦੇ, ਧੱਕਾ ਹੁੰਦਾ ਇਸਲਾਮ ਦੇ ਨਾਲ ਜੇਕਰ ਤਾਂ ਇਸਲਾਮ ਖਾਤਰ ਵੀ ਆਪਣਾ ਸੀਸ ਦਿੰਦੇ। ਇਹ ਤਾਂ ਠੀਕ ਖੁਦਾਈ ਨਹੀਂ ਬਦਲ ਜਾਣੀ, ਤੇਰੇ ਜ਼ੁਲਮ ਦਾ ਨਸ਼ਾ ਤਾਂ ਤੋੜ ਦਿਆਂਗੇ, ਅਸੀਂ ਇਸ ਸ਼ਹਾਦਤ ਦਾ ਸਿਰ ਸਦਕਾ ਨਵਾਂ ਇੱਕ ਇਤਿਹਾਸ ਨੂੰ ਮੋੜ ਦਿਆਂਗੇ। ਸਾਡੇ ਖੂਨ ਚੋਂ ਉਹ ਸ਼ਕਤੀ ਹੋਊ ਪੈਦਾ ਜੋ ਟਕਰਾਊ ਹਰ ਜ਼ੁਲਮੀ ਸਰਕਾਰ ਦੇ ਨਾਲ, ਅੱਗੋਂ ਜਿਹੜਾ ਵੀ ਜ਼ਾਲਮ ਤਲਵਾਰ ਚੁੱਕੂ, ਸੋਧਿਆ ਜਾਊਗਾ ਉਹੀ ਤਲਵਾਰ ਦੇ ਨਾਲ।